ਮੈਨੂੰ ਕਹਿੰਦਾ ਸੀ, ਤੈਨੂੰ ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ ਤੂੰ ਦੱਸਿਆ ਕਰ, ਮੈਂ ਤੈਨੂੰ ਸਭ ਲੈ ਕੇ ਦਾਂਗਾ। ਕਹਿੰਦਾ ਸੀ, ਕਹਿੰਦਾ ਮੈਂ ਤੇਰਾ ਵਿਆਹ ਕਰ ਲਾਂ, ਫਿਰ ਮੈਂ ਆ ਜਾਣਾ ਦੋ ਤਿੰਨ ਸਾਲਾਂ ਦੇ ਵਿੱਚ, ਮੈਂ ਵੀ ਇੱਥੇ ਆਣ ਕੇ ਵਿਆਹ ਕਰਾਉਣਾ, ਮੈਂ ਉੱਥੇ ਨਹੀਂ ਕਰਾਉਣਾ, ਮੇਰੇ ਦਾਦੀ ਦਾਦਾ ਮੇਰਾ ਵਿਆਹ ਵੇਖਣਗੇ। ਜਿੱਦਣ ਪਹੁੰਚਿਆ ਸੀ ਉਦਣ ਵੀ ਧਮਤਾਨ ਸਾਹਿਬ ਨੰਗੇ ਪੈਰੀ ਗਏ, ਜਿੱਦਣ ਇਹਦੀ ਲਾਇਸੈਂਸ ਆਇਆ ਸੀ ਉਦਣ ਵੀ ਨੰਗੇ ਪੈਰੀ ਗਏ। ਇਸੇ ਕਰਮ ਜਿੱਦਣ ਤੂੰ ਦਿੱਲੀ ਆਏਗਾ ਨਾ, ਅਸੀਂ ਤੈਨੂੰ ਆਪ ਲੈਣ ਆਵਾਂਗੇ। ਸਾਨੂੰ ਨਹੀਂ ਸੀ ਪਤਾ ਉਹ ਐਵੇਂ ਆਏਗਾ। ਜਦੋਂ ਨਾਲ ਦੀ ਨਾਲ ਦੱਸ ਦਿੰਦਾ ਸੀ, ਮੰਮੀ ਮੇਰਾ ਕੰਮ ਬਣ ਗਿਆ, ਤੁਸੀਂ ਧਮਤਾਨ ਸਾਹਿਬ ਜਾਓ, ਅਰਦਾਸ ਕਰਵਾਓ। ਹਰ ਹਫਤੇ ਜਾਂਦੇ। ਬੜਾ ਚੰਗਾ ਵੀਰ ਸੀ ਮੇਰਾ, ਇੰਨਾ ਕਰਦਾ ਸੀ ਮੇਰਾ। ਮੈਨੂੰ ਕਹਿੰਦਾ ਸੀ ਤੈਨੂੰ ਕੋਈ ਕੁਛ ਕਹਿ ਨਾ, ਘਰ ਵੀ ਇਹਨੇ ਮੰਮੀ ਨੂੰ ਕਹਿ ਕੇ ਰੱਖਣਾ, ਮੈਂ ਇਹਦੀ ਸਾਰੀਆਂ ਰੀਝਾਂ ਪੂਰੀਆਂ ਕਰਾਂਗਾ, ਮੈਂ ਤਾਂ ਆਪਣੇ ਹੱਥੀਂ ਵਿਆਹ ਕਰਨਾ। ਆਂਦਾ ਨਹੀਂ ਤੂੰ ਮੈਂ ਆਵਾਂਗਾ, ਛੇਤੀ ਮਿਲਾਂਗੇ ਆਪਾਂ। ਜਿੱਦਣ ਗਿਆ ਮੈਨੂੰ ਜੱਫੀ ਪਾ ਕੇ ਗਿਆ, ਮੇਰਾ ਮੂੰਹ ਚੁੰਮਿਆ, ਕਹਿੰਦਾ ਨਹੀਂ ਤੂੰ ਆਪਾਂ ਫੇਰ ਮਿਲਾਂਗੇ, ਜਾਂ ਤੂੰ ਬਾਹਰ ਆ ਜੀ, ਆਪਾਂ ਉੱਥੇ ਮਿਲਾਂਗੇ। ਮੈਨੂੰ ਨਹੀਂ ਸੀ ਪਤਾ ਇਹ ਹੋ ਜਾਣਾ। ਮੈਂ ਜਦੋਂ ਫੋਨ ਕਰਨਾ ਉਹਨੇ ਕਹਿਣਾ ਨਹੀਂ ਤੂੰ ਪਿੰਡ ਦੇ ਵਿੱਚ ਆਹ ਕੰਮ ਹੋਇਆ, ਉੱਥੇ ਹੀ ਪੈਸੇ ਪਾ ਦੇਣੇ ਕਰਨੇ, ਕਿਸੇ ਹਰ ਇੱਕ ਗਰੀਬ ਦੀ ਮਦਦ ਕਰਨੀ, ਹਰ ਇੱਕ ਨੂੰ ਪੈਸਾ ਪਾਉਣਾ। ਕਹਿੰਦਾ ਕੁਛ ਨਹੀਂ ਹੁੰਦਾ ਹੈਗਾ। ਉਹਦਾ ਕੋਈ ਪੁੰਨ ਕੀਤਾ ਅੱਗੇ ਨਹੀਂ ਆਇਆ ਹੈਗਾ।
ਗੱਲ ਹੁੰਦੀ ਰਹੀ ਸੀ ਤੁਹਾਡੇ?
ਹਾਂ, ਮੇਰੇ ਨਾਲ ਦੋ ਦੋ ਤਿੰਨ ਤਿੰਨ ਘੰਟੇ ਗੱਲ ਕਰਦਾ ਸੀ, ਮੈਨੂੰ ਸਾਰੀਆਂ ਗੱਲਾਂ ਦੱਸਦਾ ਹੁੰਦਾ ਸੀ। ਕਹਿੰਦਾ ਸੀ ਆਪਾਂ ਛੇਤੀ ਮਿਲਾਂਗੇ। ਮੇਰਾ ਉਹਦਾ ਵੀ ਘੱਟ ਹੀ ਜੀਅ ਲੱਗਦਾ ਸੀ, ਸਾਡਾ ਵੀ ਨਹੀਂ ਸੀ ਉਹਦੇ ਬਿਨਾਂ ਜੀਅ ਲੱਗਦਾ ਹੈਗਾ।
ਤੇ ਵਰਕ ਪਰਮਿਟ ਤੇ ਸੀ?
ਹਾਂਜੀ ਹਾਂਜੀ, ਵਰਕ ਪਰਮਿਟ 'ਤੇ ਸੀ, ਪੰਜ ਸਾਲਾਂ ਦਾ ਲਾਇਸੈਂਸ ਵੀ ਆ ਗਿਆ ਸੀ ਦੋ ਹਜ਼ਾਰ ਤੀਹ ਤੱਕ। ਹਾਰਡ ਕਾਪੀ ਆ ਗਈ, ਉਦਣ ਖੁਸ਼ ਸੀ, ਕਹਿੰਦਾ ਹਾਰਡ ਕਾਪੀ ਆ ਗਈ ਮੇਰੀ।
ਜਿਵੇਂ ਦੱਸਿਆ ਕਿ ਅਨਮੈਰਿਡ ਸੀਗਾ, ਕੋਈ ਵਿਆਹ ਨੂੰ ਲੈ ਕੇ ਇੱਧਰ ਆਉਣ ਦੀ ਕੋਈ ਪਲਾਨ ਸੀ?
ਹਾਂਜੀ। ਕਹਿੰਦਾ ਸੀ, ਕਹਿੰਦਾ ਮੈਂ ਤੇਰਾ ਵਿਆਹ ਕਰ ਲਾਂ, ਫਿਰ ਮੈਂ ਆ ਜਾਣਾ ਦੋ ਤਿੰਨ ਸਾਲਾਂ ਦੇ ਵਿੱਚ, ਮੈਂ ਵੀ ਇੱਥੇ ਆਣ ਕੇ ਵਿਆਹ ਕਰਾਉਣਾ, ਮੈਂ ਉੱਥੇ ਨਹੀਂ ਕਰਾਉਣਾ, ਮੇਰੇ ਦਾਦੀ ਦਾਦਾ ਮੇਰਾ ਵਿਆਹ ਵੇਖਣਗੇ, ਮੈਂ ਉੱਥੇ ਨਹੀਂ ਕਰਾਉਣਾ ਹੈਗਾ। ਮੈਨੂੰ ਕਹਿੰਦਾ ਸੀ ਤੈਨੂੰ ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ ਤੂੰ ਦੱਸਿਆ ਕਰ, ਮੈਂ ਤੈਨੂੰ ਸਭ ਲੈ ਕੇ ਦਾਂਗਾ। ਸਾਨੂੰ ਐ ਸੀ, ਅਸੀਂ ਆਖਿਆ ਹਰਮਨ ਤੂੰ ਜਦੋਂ ਆਏਂਗਾ ਨਾ ਸਾਨੂੰ ਦੱਸ ਦੀ। ਜਿੱਦਣ ਪਹੁੰਚਿਆ ਸੀ ਉਦਣ ਵੀ ਧਮਤਾਨ ਸਾਹਿਬ ਨੰਗੇ ਪੈਰੀ ਗਏ, ਜਿੱਦਣ ਇਹਦੀ ਲਾਇਸੈਂਸ ਆਇਆ ਸੀ ਉਦਣ ਵੀ ਨੰਗੇ ਪੈਰੀ ਗਏ। ਇਸੇ ਕਰਮ ਜਿੱਦਣ ਤੂੰ ਦਿੱਲੀ ਆਏਗਾ ਨਾ, ਅਸੀਂ ਤੈਨੂੰ ਆਪ ਲੈਣ ਆਵਾਂਗੇ। ਸਾਨੂੰ ਨਹੀਂ ਸੀ ਪਤਾ ਉਹ ਐਵੇਂ ਆਏਗਾ।
ਅਸੀਂ ਕਿਹਾ, ਜਦੋਂ ਨਾਲ ਦੀ ਨਾਲ ਦੱਸ ਦਿੰਦਾ ਸੀ, ਮੰਮੀ ਮੇਰਾ ਆਹ ਕੰਮ ਬਣ ਗਿਆ, ਤੁਸੀਂ ਧਮਤਾਨ ਸਾਹਿਬ ਜਾਓ, ਅਰਦਾਸ ਕਰਵਾਓ। ਹਰ ਹਫ਼ਤੇ ਜਾਂਦੇ ਦੀ ਅਰਦਾਸਾਂ ਹੁੰਦੀਆਂ, ਹਰ ਮਹੀਨੇ ਗੁਰੂ ਰਾਮਦਾਸ ਦੇ ਦਰ ਤੇ ਜਾਂਦੇ ਸੀ, ਉਹਦੀ ਅਰਦਾਸਾਂ ਕਰਾਉਂਦੇ ਕਿ ਉਹ ਤੰਦਰੁਸਤ।
ਮੰਗ ਕੀ ਕਰਦੇ ਹੋ ਸਰਕਾਰ?
ਸਾਡੀ ਇਹ ਮੰਗ ਹੈ ਕਿ ਉਹਨੂੰ ਛੇਤੀ ਤੋਂ ਛੇਤੀ ਇੱਥੇ ਭੇਜਣ। ਅਸੀਂ ਉਹਨੂੰ ਵੇਖਣਾ ਚਾਹੁੰਦੇ ਹਾਂ, ਆਪਣੇ ਹੱਥਾਂ ਨਾਲ ਸਾਰਾ ਕੁਝ ਕਰਨਾ ਚਾਹੁੰਦੇ ਹਾਂ।
ਹੋ ਗਿਆ ਜੀ ਦੋ ਤਿੰਨ ਸਾਲ ਗਿਆ ਨੂੰ ਜੀ।
ਕੀ ਕੰਮ ਕੀ ਕਰਦਾ ਸੀ?
ਟਰੱਕ ਚਲਾਉਂਦਾ ਸੀ, ਟਰਾਲਾ ਚਲਾਉਂਦਾ ਸੀ।
ਕਿੰਨੇ ਬੱਚੇ ਹੈ?
ਬੇਟਾ ਸੀ ਅਤੇ ਇੱਕ ਬੇਟੀ ਸੀ।
ਹੂੰ। ਇਕਲੌਤਾ ਬੇਟਾ ਸੀ?
ਹਾਂਜੀ।
ਵਿਆਹੇ ਹੋਏ ਸੀ?
ਨਹੀਂ ਜੀ, ਵਿਆਹ ਨਹੀਂ ਸੀ ਹੈਗਾ।
ਇਹ ਕਦੋਂ ਮਿਲੀ ਹੈ ਤੁਹਾਨੂੰ ਖਬਰ ਹੈ ਜਿਹੜੀ ਇਹ?
ਸਾਨੂੰ ਕੱਲ੍ਹ ਪਤਾ ਲੱਗਾ ਜੀ।
ਹੂੰ।
ਸਾਨੂੰ ਤਾਂ ਇਸ ਚੀਜ਼ ਬਾਰੇ ਪਤਾ ਵੀ ਨਹੀਂ ਸੀ ਵੀ ਇਸ ਤਰ੍ਹਾਂ ਕੰਮ ਬਣ ਗਿਆ, ਉੱਥੇ ਅਟੈਕ ਹੋ ਗਿਆ ਉਹਨੂੰ।
ਹੂੰ। ਇਹ ਕੀ ਤੋਂ ਲੱਗਿਆ ਪਤਾ?
ਸਾਨੂੰ ਤਾਂ ਘਰ ਹੀ ਇੱਥੇ ਪਤਾ ਲੱਗਿਆ ਜੀ ਵੀ ਇਸ ਤਰ੍ਹਾਂ ਵਾਪਰ ਗਿਆ ਭਾਣਾ, ਰਿਸ਼ਤੇਦਾਰ ਘਰ ਆ ਗਏ ਸੀ ਸਾਨੂੰ।
ਹੂੰ।
ਸਾਨੂੰ ਬਾਅਦ 'ਚ ਪਤਾ ਲੱਗਿਆ ਵੀ ਇਸ ਤਰ੍ਹਾਂ ਅਟੈਕ ਹੋ ਗਿਆ ਉੱਥੇ ਅਤੇ।
ਹੂੰ। ਵਿਆਹਿਆ ਹੋਇਆ ਸੀ?
ਨਹੀਂ ਜੀ, ਵਿਆਹ ਨਹੀਂ ਸੀ ਹੈਗਾ ਜੀ।
ਕੀ ਸੁਪਨੇ ਲੈ ਕੇ ਵਿਦੇਸ਼ ਤੋਰਿਆ, ਜਿਵੇਂ ਇਕੱਲਾ ਬੱਚਾ ਸੀਗਾ?
ਹਾਂਜੀ, ਭੇਜਿਆ ਸੀ ਵੀ ਯਾਰ ਜਿੱਦ ਕਰਦਾ ਸੀ ਮੈਂ ਜਾਣਾ ਹੈ। ਅਸੀਂ ਕਿਹਾ ਚੱਲ ਕੋਈ ਨਹੀਂ, ਜਾਇਆ ਘੁੰਮਿਆ।
ਹੂੰ।
ਤੁਰ ਗਿਆ ਸੀ। ਇਸ ਕਰਕੇ ਗਿਆ ਸੀ ਘੁੰਮਣ ਵਾਸਤੇ ਹੀ, ਚੱਲ ਬਾਹਰਲਾ ਦੇਸ਼ ਵੇਖ ਆਉਂਦਾ।
ਹੂੰ। ਹੂੰ।
ਇਸ ਕਰਕੇ ਗਿਆ ਸੀ।
ਕਿੰਨੇ ਕੁ ਪੈਸੇ ਖਰਚ ਆਏ ਭੇਜਣ ਤੇ ਜਿਹੜਾ?
ਪੈਸੇ ਤਾਂ ਬਹੁਤ ਖਰਚਾ ਹੈ ਹਾਂਜੀ।
ਹੂੰ।
ਅਸੀਂ ਤਾਂ ਸਰਕਾਰ ਕੋਲ ਇਹੀ ਮੰਗ ਕਰਦੇ ਹਾਂ ਵੀ ਸਾਡੇ ਬੇਟੇ ਦੀ ਲਾਸ਼ ਘਰ ਪਹੁੰਚਾਈ ਜਾਏ।
ਹੂੰ।
ਸਾਨੂੰ ਮਿਲ ਜੇ ਲਾਸ਼ ਤੇ ਮਿਲ ਜੇ, ਚੱਲ ਸਾਡੇ ਬੇਟੇ ਸਾਡੇ ਕੋਲ ਆ ਜਾਏ।
ਹੂੰ। ਕੋਈ ਸੰਪਰਕ ਹੋਇਆ ਕਿਤੇ ਉੱਥੇ ਕਿਸੇ ਨਾਲ ਕੋਈ?
ਸੰਪਰਕ ਤੇ ਉੱਥੇ ਹੈਗੇ ਨੇ ਜੀ, ਆਪਣੇ ਮਾਸੀ ਦੇ ਬੇਟਾ ਉਹਦਾ, ਉਹਨਾਂ ਕੋਲੇ ਉੱਥੇ ਹੈਗੇ ਨੇ ਬਾਹਰ।
ਹੂੰ।
ਉਹਨਾਂ ਨੇ ਵੀ ਕਿਹਾ ਵੀ ਲਾਸ਼ ਵੀ ਪਹੁੰਚਾਈ ਜਾਏਗੀ ਪਿੰਡ ਇੱਥੇ।
ਇੱਥੇ ਕੋਈ ਸੰਪਰਕ ਹੋਇਆ ਹੋਵੇ ਕੋਈ ਸਰਕਾਰ ਨਾਲ, ਕਿਸੇ ਨਾਲ ਕੋਈ ਇਸ ਸੰਬੰਧ?
ਨਹੀਂ ਜੀ, ਅਜੇ ਨਹੀਂ ਜੀ ਕੋਈ ਹੋਇਆ ਸੰਪਰਕ ਸਾਡਾ। ਅਸੀਂ ਤਾਂ ਇਹ ਆਉਂਦੇ ਹਾਂ ਵੀ ਸਾਡੇ ਬੇਟੇ ਦੀ ਲਾਸ਼ ਗੌਰਮੈਂਟ ਨੂੰ ਵੀ ਸਾਡੇ ਕੋਲ ਪਹੁੰਚਾਈ ਜਾਏ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ ਜੀ।
ਹੂੰ।
ਉੱਥੇ ਟਰਾਲਾ ਚਲਾਉਂਦਾ ਸੀ। ਪਹਿਲਾਂ ਸਟੋਰ 'ਤੇ ਕੰਮ ਕਰਦਾ ਸੀ, ਬਾਅਦ 'ਚ ਲਾਇਸੈਂਸ ਬਣ ਗਿਆ, ਫਿਰ ਟਰਾਲਾ ਚਲਾਉਂਦਾ ਸੀ।
ਹੂੰ।
ਸਾਲ ਹੋ ਗਿਆ ਸੀ ਟਰਾਲਾ ਚਲਾਉਂਦਾ।
ਹੂੰ। ਦੋ ਤਿੰਨ ਸਾਲ ਹੋ ਗਏ ਗਿਆ ਨੂੰ, ਕਿੱਦਾਂ ਦੇ ਫੋਨ ਤੇ ਗੱਲ ਹੁੰਦੀ ਹੋਊਗੀ, ਕਿੱਦਾਂ ਦੇ?
ਹਾਂਜੀ, ਰੋਜ਼ ਬਹੁਤ ਫੋਨ ਕਰਦਾ ਸਾਡਾ ਬੇਟਾ, ਸਾਡੇ ਤੋਂ ਬਿਨਾਂ ਇੱਕ ਮਿੰਟ ਨਹੀਂ ਸੀ ਰਹਿ ਸਕਦਾ।
ਹੂੰ।
ਰੋਜ਼ ਫੋਨ, ਜਦੋਂ ਮਿਸ ਕਾਲ ਕਰਨ ਨਾਲ ਦੀ ਨਾਲ ਬੇਟੇ ਨੇ ਫੋਨ ਕਰ ਦੇਣਾ, ਮੰਮੀ ਜੀ ਤੁਸੀਂ ਠੀਕ ਹੋ? ਮੈਂ ਵੀ ਠੀਕ ਹਾਂ।
ਹੂੰ।
ਬਸ ਸਾਨੂੰ ਇੰਝ ਹੀ ਸੀ ਸਾਡਾ ਬੇਟਾ ਖੁਸ਼ੀ ਖੁਸ਼ੀ ਘਰ ਆਏਗਾ। ਸਾਨੂੰ ਪਤਾ ਨਹੀਂ ਸਾਡੇ ਘਰ ਆ ਗਮੀ ਦੀ ਗੱਲ ਹੋ ਜਾਣੀ ਹੈ।
ਹੂੰ।
ਸੁਪਨੇ ਲੈ ਕੇ ਬੇਟੇ ਨੂੰ ਭੇਜਿਆ ਸੀ ਵੀ ਮੇਰਾ ਬੇਟਾ ਕਮਾਈਆਂ ਕਰਕੇ ਇੱਥੇ ਅਸੀਂ ਕੋਈ ਕਾਰੋਬਾਰ ਹੋਰ ਬਣਾਵਾਂਗੇ। ਜੁਆਇੰਟ ਫੈਮਿਲੀ 'ਚ ਰਹਿਣ ਸੀ, ਬੇਟੀਆਂ ਸੀ, ਬੇਟੀਆਂ ਦੇ ਵਧੀਆ ਵਿਆਹ ਕਰਾਂਗੇ ਅਸੀਂ। ਬਸ ਸਾਡੀ ਸਾਰੀਆਂ ਉਮੀਦਾਂ ਤੇ ਪਾਣੀ ਫਿਰ ਗਏ।
ਵਿਆਹਿਆ ਹੋਇਆ ਸੀ?
ਨਹੀਂ ਜੀ, ਹਜੇ ਚੌਵੀ ਸਾਲ ਦਾ ਬੇਟਾ ਸੀ।
ਕੀ ਸੋਚਿਆ ਵਿਆਹ ਨੂੰ, ਵਿਆਹ ਦੀ ਵੀ ਕੋਈ ਹੋਊਗਾ ਪਲਾਨ?
ਹਾਂਜੀ, ਸੋਚਿਆ ਸੀ। ਮੈਂ ਕਿਹਾ ਮੈਂ ਮੇਰੇ ਬੇਟੇ ਬੇਟੀ 'ਚ ਕੋਈ ਫਰਕ ਨਹੀਂ, ਮੈਂ ਬੇਟੇ ਜੀ ਮੈਂ ਮੇਰੀ ਬੇਟੀ ਦਾ ਸਾਰੇ ਕੁਛ ਚੀਜ਼ਾਂ ਬਣਾਵੀਂ, ਐਵੇਂ ਮੈਂ ਤੇਰੀ ਘਰ ਵਾਲੀ ਦੇ ਵੀ ਬਣਾਵਾਂਗੀ ਪੁੱਤਰ, ਮੈਂ ਵੀ ਗਹਿਣੇ ਉਹਦੇ ਬਣਾਵਾਂਗੀ। ਮੇਰੇ ਬੇਟੇ ਨੂੰ ਬਹੁਤ ਸ਼ੌਂਕ ਸੀ।
ਮਤਲਬ ਇਹ ਖਬਰ ਕਦੋਂ ਮਿਲਦੀ ਹੈ ਤੁਹਾਨੂੰ ਜਿਹੜੀ?
ਇਹ ਸਾਨੂੰ ਪਰਸੋਂ ਚਾਰ ਤਰੀਕ ਨੂੰ ਮਿਲਦੀ ਹੈ ਛੇ ਵਜੇ।
ਹੂੰ। ਹੂੰ।
ਉਹਨੇ ਕਿਹਾ ਤੁਹਾਡਾ ਬੇਟਾ ਹੈ ਨਹੀਂ, ਬੇਟੇ ਨੂੰ ਅਟੈਕ ਆ ਗਿਆ।
ਤੁਹਾਡੀ ਲਾਸਟ ਗੱਲ ਕਦੋਂ ਹੋਈ?
ਲਾਸਟ ਗੱਲ ਮੇਰੀ ਤਿੰਨ ਤਰੀਕ ਨੂੰ ਛੇ ਵਜੇ।
ਉਦੋਂ ਕੀ ਗੱਲਬਾਤ ਹੋਈ ਤੁਹਾਡੀ?
ਉਦੋਂ ਗੱਲਬਾਤ ਮੈਂ ਕਿਹਾ ਬੇਟਾ ਮੈਂ ਪਾਤੜਾਂ ਜਾਣਾ ਹੈ, ਮੇਰੇ ਭਾਣਜੇ ਦਾ ਵਿਆਹ ਸੀ, ਅਸੀਂ ਕੱਪੜੇ ਲੈਣ ਜਾਣੇ ਸੀ। ਕਹਿੰਦਾ ਮੈਂ ਕਿਹਾ ਬੇਟਾ ਮੈਨੂੰ ਕਾਹਲ ਹੈ। ਕਹਿੰਦਾ ਮੰਮੀ ਚੱਲ ਕੋਈ ਨਾ ਤੁਸੀਂ ਜਾਓ, ਆਪਾਂ ਸ਼ਾਮਾਂ ਨੂੰ ਗੱਲ ਕਰਾਂਗੇ। ਸ਼ਾਮਾਂ ਨੂੰ ਜਦੋਂ ਅਸੀਂ ਉਹਨੂੰ ਫੋਨ ਕੀਤਾ, ਉਹਨੇ ਅੱਗੋਂ ਮੈਸੇਜ ਕਰਦਾ, ਮੰਮੀ ਜੀ ਵੇਟ ਮੈਂ ਕਰਦਾ, ਬਸ ਉਸ ਤੋਂ ਬਾਅਦ ਕੁਛ ਨਹੀਂ ਫੋਨ ਨਹੀਂ ਆਇਆ ਸੀ।
ਕੋਈ ਗੱਲਬਾਤ ਹੁਣ ਮ੍ਰਿਤਕ ਦੇਹ ਨੂੰ ਲਿਆਉਣ ਵਾਸਤੇ ਕੁਛ?
ਹਾਂਜੀ, ਆ ਸਾਡੀ ਆਹੀ ਬੇਨਤੀ ਹੈ ਜੀ, ਸਾਡਾ ਬੇਟਾ ਘਰ ਆਵੇ, ਜਲਦੀ ਤੋਂ ਜਲਦੀ ਘਰ ਆਵੇ ਬੇਟਾ ਸਾਡਾ, ਆਪਣੇ ਨਗਰ ਦੇ ਵਿੱਚ ਆ ਜਾਏ ਮੇਰਾ ਬੇਟਾ।
ਹੂੰ। ਹੂੰ।
ਮੈਂ ਹੀ ਸਰਕਾਰ ਅੱਗੇ ਫਰਿਆਦ ਕਰਨੀ ਹੈ, ਮੇਰਾ ਪੁੱਤਰ ਛੇਤੀ ਘਰ ਆ ਜਾਏ।